ਕੀ ਨਾਮ ਆ ਆਪਣਾ?
ਸਰਬਜੀਤ ਕੁਮਾਰ।
ਕੀ ਮਾਮਲਾ ਸਰ, ਤੁਹਾਡੀ ਦੁਕਾਨ ਤੇ ਚੋਰੀ ਹੋਈ?
ਹਾਂਜੀ ਸਰ, ਮੈਂ ਦੋ ਦਿਨ ਤੋਂ ਤਾਂ ਬਿਮਾਰ ਸੀ, ਨਹੀਂ ਆਇਆ ਦੁਕਾਨ ਤੇ। ਤੇ ਸਵੇਰੇ ਚਾਚਾ ਜੀ ਇਹਨਾਂ ਦੀ ਨਾਲ ਟੀ ਸਟਾਲ ਹੈਗਾ, ਇਹਨਾਂ ਨੇ ਜਾ ਕੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਜਿੰਦੇ ਟੁੱਟੇ ਆ, ਨਾਲ ਹੀ ਇੱਕ ਹੋਰ ਖੋਖਾ, ਉਹਦੇ ਵੀ ਜਿੰਦੇ ਟੁੱਟ ਗਏ। ਆ ਕੇ ਦੇਖਿਆ ਤੇ ਕਾਫੀ ਨੁਕਸਾਨ ਹੋਇਆ ਹੈਗਾ।
ਤੁਸੀਂ ਲਾਸਟ ਟਾਈਮ ਦੁਕਾਨ ਕਦੋਂ ਬੰਦ ਕਰਕੇ ਗਏ?
ਅਹ ਸ਼ਨੀਵਾਰੀ ਸੱਤ ਕੁ ਵਜੇ ਬੰਦ ਕਰਕੇ ਗਿਆ ਹੈਗਾ।
ਕੱਲ ਸੰਡੇ ਸੀਗਾ, ਕੱਲ ਦੇਖਿਆ ਕਿ ਕੱਲ?
ਕੱਲ ਮੈਂ ਆਇਆ, ਬਸ ਸਿਰਫ ਇੱਕ ਚੱਕਰ ਮਾਰ ਕੇ ਚਲਾ ਗਿਆ। ਸਿਹਤ ਨਾ ਠੀਕ ਹੋਣ ਦੇ ਕਰਕੇ ਦੋ ਦਿਨ ਤੋਂ ਬੰਦ ਹੀ ਆ ਦੁਕਾਨ।
ਜਦੋਂ ਕੱਲ ਤੁਸੀਂ ਚੱਕਰ ਮਾਰਿਆ, ਕਿੰਨੇ ਵਜੇ ਮਾਰਿਆ ਸੀ?
ਇਹੀ ਕੋਈ ਚਾਰ ਤੋਂ ਪੰਜ ਦਾ ਟਾਈਮ ਸੀਗਾ।
ਉਦੋਂ ਸਹੀ ਸੀ ਦੁਕਾਨ ਸਰ?
ਹਾਂਜੀ ਹਾਂਜੀ, ਉਦੋਂ ਬਿਲਕੁਲ ਸਹੀ ਸੀਗੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ, ਪੰਜ ਤੋਂ ਛੇ ਹਜ਼ਾਰ ਦਾ ਨੁਕਸਾਨ ਹੋਇਆ, ਜਿਹਦੇ ਵਿੱਚ ਨਕਦੀ ਸੀ, ਨੀਅਰ ਅਬਾਊਟ ਹਜ਼ਾਰ ਕੁ ਦੀ ਨਕਦੀ ਸੀਗੀ।
ਨਗਦੀ ਵਗੈਰਾ ਵੀ
ਬਾਕੀ ਮੇਰਾ ਜਿਹੜਾ ਖੁੱਲਾ ਮਾਲ ਪਿਆ ਸੀ ਉਹ ਸਾਰਾ ਲੈ ਗਏ, ਤੇ ਬਾਕੀ ਜਿਹੜਾ ਨੁਕਸਾਨਿਆ ਹੈਗਾ ਦਸ ਬਾਰਾਂ ਪੈਕਟ ਬਿਸਕੁਟਾਂ ਦੇ, ਉਹ ਸਾਰੇ ਚੂਰਾ ਕਰਕੇ ਸੁੱਟ ਗਏ ਆ। ਇੱਕ ਥੈਲੀ ਆਟੇ ਦੀ ਪਈ ਸੀ, ਉਹ ਲੈ ਗਏ ਹੈਗੇ। ਪੰਜ ਤੋਂ ਛੇ ਹਜ਼ਾਰ ਦਾ ਨੁਕਸਾਨ ਹੈਗਾ ਆ।
ਕਿ ਤੁਹਾਡੇ ਨਾਲ ਦੀ ਬਿਲਕੁਲ ਦੁਕਾਨ ਹੈਗੀ, ਉੱਥੇ ਵੀ ਚੋਰੀ ਹੋਈ ਹੈਗੀ ਆ। ਚੋਰਾਂ ਨੇ ਇੱਕੋ ਸਮੇਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਔਰ ਲੋਹਗੜ੍ਹ ਇਲਾਕੇ ਵਿੱਚ ਜਿਹੜਾ ਮਿਹਟ ਰੋਡ ਜਾਂਦਾ ਹੈਗਾ ਵਾ, ਚੋਰੀ ਦੀਆਂ ਵਾਰਦਾਤਾਂ ਅਕਸਰ ਅਹ, ਜਿਹੜੀਆਂ ਹੁੰਦੀਆਂ ਹੀ ਰਹਿੰਦੀਆਂ, ਲੁੱਟ ਖੋਹ, ਮੋਬਾਈਲਾਂ ਖੋਹ ਲੈਣਾ ਔਰ ਖਾਸ ਤੌਰ ਤੇ ਛੋਟੀਆਂ ਛੋਟੀਆਂ ਦੁਕਾਨਾਂ ਜਿਹੜੇ ਉਹੀ ਕਮਾਉਂਦੇ ਉਹੀ ਖਾਂਦੇ ਆ। ਤੁਹਾਡਾ ਬਹੁਤ ਧੱਕਾ ਹੋਇਆ ਸਰ, ਕੀ ਮੰਗ ਕਰਦੇ? ਕੋਈ ਦਰਖਾਸਤ ਦਿੱਤੀ ਹੈ ਸਰਕਾਰ ਨੂੰ?
ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਮੈਂ ਤੇ ਨਾਲ ਦੀ ਦੁਕਾਨ ਜਿਹਦੇ ਚੋਰੀ ਹੋਈ ਆ ਤੇ ਨਾਲ ਸਾਡੇ ਸਾਬਕਾ ਪੰਚ ਸਾਹਿਬ ਸੀਗੇ, ਅਸੀਂ ਜਾ ਕੇ ਦਰਖਾਸਤ ਦੇ ਕੇ ਆਏ ਆ। ਤੇ ਮੰਗ ਇਹੀ ਹੈਗੀ ਆ ਜੀ ਕਿ ਇਹ ਜਿਹੜੇ ਚੋਰ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ। ਔਰ ਮੈਂ ਤਾਂ ਲੋਨ ਚੱਕ ਕੇ, ਕਿਸੇ ਤੋਂ ਪੈਸੇ ਲੈ ਕੇ ਕੰਮ ਸ਼ੁਰੂ ਕੀਤਾ, ਚਾਰ ਮਹੀਨੇ ਹੋਏ ਆ ਜੀ। ਪੰਜ ਪੰਜ ਦਸ ਦਸ ਪੈਸੇ ਬਚਾ ਕੇ ਅਸੀਂ ਆਪਣੀਆਂ ਬੱਚੀਆਂ ਦਾ ਪੇਟ ਭਰਦੇ ਆ, ਪਰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ।
ਠੀਕ। ਚਲੋ ਖੈਰ, ਅਸੀਂ ਤੁਹਾਨੂੰ ਹਮਦਰਦੀ ਜਤਾਉਂਦੇ ਹਾਂ ਅਹ ਤੋਂ ਨਾਲ ਹੀ ਨਾਲ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਸ ਅਹ, ਆਸ-ਪਾਸ ਦੇ ਕੈਮਰਿਆਂ ਨੂੰ ਖੋਲ੍ਹਿਆ ਜਾਵੇ ਤਾਂ ਜੋ ਇਹਨਾਂ ਚੋਰਾਂ ਨੂੰ ਫੜ ਕੇ ਤੁਹਾਡਾ ਜਿਹੜਾ ਮੁਆਵਜ਼ਾ ਪੂਰਾ ਕੀਤਾ ਜਾ ਸਕੇ। ਗੱਲਬਾਤ ਲਈ ਧੰਨਵਾਦ।
ਸ਼ੁਕਰੀਆ।
ਨਾਮ ਕੀ ਆ?
ਰਵੀ ਕੁਮਾਰ ਜੀ।
ਰਵੀ ਕੁਮਾਰ ਜੀ, ਤੁਹਾਡੀ ਦੁਕਾਨ ਇੱਥੇ ਆ, ਕਾਹਦੀ ਦੁਕਾਨ ਹੈ?
ਇਹ ਬੀੜੀਆਂ, ਸਿਗਰਟਾਂ, ਚਾਹ ਪਾਣੀ ਹੈ ਜੀ।
ਚੋਰੀ ਹੋਈ ਹੈ ਤੇ ਕੀ ਮਾਮਲਾ ਸਾਰਾ?
ਹਾਂਜੀ, ਚੋਰੀ ਹੋਈ ਹੈ ਜੀ। ਮੈਂ ਤਾਂ ਦੋ ਤਿੰਨ ਦਿਨ ਹੋਇਆ ਆਇਆ ਨਹੀਂ, ਬਿਮਾਰ ਸੀਗਾ ਤੇ ਅੱਜ ਆਇਆ ਸਵੇਰੇ ਸੱਤ ਵਜੇ ਤੇ ਆ ਕੇ ਦੇਖਿਆ ਤੇ ਦਰਵਾਜ਼ਾ ਦਰਵਾਜ਼ਾ ਤੋੜਿਆ ਪਿਆ ਸੀਗਾ ਜੀ।
ਤੁਸੀਂ ਜਦੋਂ ਕੱਲ ਐਤਵਾਰ ਵਾਲੇ ਦਿਨ ਗਏ ਸੀ, ਦੁਕਾਨ ਖੁੱਲ੍ਹੀ ਸੀ?
ਨਹੀਂ, ਕੱਲ ਨਹੀਂ ਖੋਲੀ, ਪਰਸੋਂ ਸੀਗਾ ਜੀ ਮੈਂ ਤੇ ਸਮਾਨ।
ਪਰਸੋਂ ਕਿੰਨੇ ਵਜੇ ਗਏ ਸੀ?
ਪਰਸੋਂ ਮੈਂ ਰੋਟੀ ਖਾਣ ਗਿਆ ਸੀ ਦੋ ਵਜੇ ਜੀ, ਤੇ ਦੋ ਵਜੇ ਤੋਂ ਬਾਅਦ 'ਚ ਮੈਂ ਬਿਮਾਰ ਪੈ ਗਿਆ ਤੇ ਘਰਦਿਆਂ ਨੇ ਆਣ ਨਹੀਂ ਦਿੱਤਾ, ਕਹਿੰਦੇ ਨਾ ਜਾਓ।
ਪਰਸੋਂ ਦੁਕਾਨ ਬੰਦ ਕਰ ਦਿੱਤੀ?
ਹਾਂਜੀ ਜੀ।
ਕੱਲ ਆ ਕੇ ਸਾਰਾ ਦਿਨ ਦੇਖਿਆ ਨੀ ਦੁਕਾਨ ਤੇ ਕੋਈ ਪਰਸੋਂ ਦੀ ਚੋਰੀ ਹੋਈ ਹੈ, ਕੱਲ ਦੀ ਚੋਰੀ?
ਕੱਲ ਕੱਲ ਨਹੀਂ ਆਇਆ ਜੀ ਮੈਂ ਕੱਲ ਤਾਂ।
ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਂ ਸਵੇਰੇ ਸੱਤ ਵਜੇ ਆਇਆ ਜੀ ਦੁਕਾਨ ਤੇ, ਤੇ ਆ ਕੇ ਦੇਖਿਆ, ਹਾਂਜੀ, ਤੇ ਤੇ ਦਰਵਾਜ਼ਾ ਟੁੱਟਾ ਪਿਆ ਸੀਗਾ ਜੀ ਇੱਥੇ।
ਅੱਜ ਸਵੇਰੇ ਕੀ ਟੁੱਟਾ ਪਿਆ ਸੀ? ਅੱਛਾ।
ਹਾਂਜੀ, ਤੇ
ਤੇ ਕਿੰਨਾ ਕੁ ਸਮਾਨ ਲੈ ਗਏ?
ਸਮਾਨ ਜੀ ਪੱਚੀ ਤੀਹ ਕੁ ਹਜ਼ਾਰ ਰੁਪਏ ਦਾ ਸੀਗਾ, ਕੈਸ਼ ਸੀਗਾ ਤੇ ਸਮਾਨ ਕੁਛ ਪਰਸੋਂ ਲੈ ਕੇ ਰੱਖਿਆ ਸੀਗਾ।
ਨਗਦੀ ਵੀ ਲੈ ਕੇ ਗਏ ਆ?
ਨਗਦੀ ਵੀ, ਹਾਂਜੀ ਜੀ। ਮੈਂ ਬਾਬਿਆਂ ਦੇ ਪੈਸੇ ਜੋੜਦਾ ਹੁੰਦਾ ਸੀਗਾ, ਜੋ ਵੀ ਜਿੰਨਾ ਵੀ ਦਿਲ ਕੀਤਾ ਪਾ ਲਈ ਦੇ ਡੇਲੀ ਦੇ ਡੇਲੀ।
ਦੁਕਾਨ ਤੇ ਦੁਕਾਨ ਤੇ ਕੌਣ ਬਹਿੰਦਾ ਸੀ ਜ਼ਿਆਦਾ?
ਮੈਂ ਹੀ ਸੀਗਾ ਜੀ।
ਅੱਛਾ, ਤੇ ਤੁਸੀਂ ਕੋਈ ਇਹਦੀ ਦਰਖਾਸਤ ਦਿੱਤੀ ਆ?
ਦਰਖਾਸਤ ਹਾਂਜੀ ਦੇ ਕੇ ਆਏ ਆ ਜੀ ਅੱਜ।
ਅੱਛਾ, ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ?
ਪੁਲਿਸ ਅਧਿਕਾਰੀ ਕਹਿੰਦੇ ਵੀ ਆ ਕੇ ਦੇਖਦੇ ਆ, ਜੇ ਹੈ ਨਹੀਂ ਥਾਣੇਦਾਰ।
ਕੈਮਰਾ ਨੀ ਲੱਗਾ ਆਸ ਪਾਸ ਕੈਮਰਾ?
ਕੈਮਰਾ ਲੱਗਾ ਹੋਇਆ ਜੀ ਆ ਬਿਲਡਿੰਗ ਦੇ ਵਿੱਚ ਜੀ।
ਅੱਛਾ, ਪਹਿਲਾਂ ਵੀ ਕਦੀ ਚੋਰੀਆਂ ਚੋਰੀਆਂ ਹੁੰਦੀਆਂ ਤੇ
ਪ- ਪਹਿਲਾਂ ਵੀ ਇੱਕ ਵਾਰੀ ਇਹਦੇ ਹੋ ਚੁੱਕੀ ਸੀਗੀ, ਪਰ ਉਹ ਸਮਾਨ ਹੀ ਉਸ ਟਾਈਮ ਲੈ ਕੇ ਗਏ ਸੀਗੇ, ਉਹ ਟਾਈਮ ਉਹਨਾਂ ਤੋਂ ਲੋਕ ਨਹੀਂ ਟੁੱਟਿਆ ਸੀਗਾ।
ਤੁਹਾਡਾ ਕੈਸ਼ ਵੀ ਲੱਗਾ?
ਤੇ ਅੱਜ ਕੈ ਅੱਜ ਹੋਈ ਹੈ ਤੇ ਜਿਹੜੀ ਅੱਜ ਕੈਸ਼ ਵੀ ਚੋਰੀ ਹੋਇਆ ਤੇ ਪੰਜ ਛੇ ਸਾਲ ਹੋ ਗਿਆ ਜੀ।
ਕਿੰਨੇ ਸਾਲਾਂ ਤੋਂ ਦੁਕਾਨ ਕਰ ਰਹੇ ਹੋ? ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ।